ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ,
ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ,
ਸੂਬਾ ਸਰਹੰਦ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਸੂਬਾ ਸਰਹੰਦ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਸੂਬਾ ਸਰਹੰਦ ਮੁਰਦਾਬਾਦ,
ਜਿੰਦਾਬਾਦ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ, ਨਹੀਂ ਜਿੰਦਾਬਾਦ ਜਿੰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਜਿੰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਖਾਲਸਾ ਜਿੰਦਾਬਾਦ। ਨਾ ਭਾਜੀ ਤੁਸੀਂ ਨਾ ਰੋਕੋ, ਤੁਹਾਡੇ ਵਰਗੇ ਨੌਜਵਾਨ ਮਾਰੇ ਹੋਏ ਨੇ। ਨਾ ਰੋਕੋ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ। ਭਾਜੀ ਇਹ ਨਾ ਕਰੋ, ਨਾ ਵੇਖੋ ਨਾ, ਸਜ਼ਾ ਦਾ ਬੰਦਾ ਨਹੀਂ, ਤੁਸੀਂ ਪੁਲਿਸ ਵਾਲੇ ਹੋ ਕੇ ਗਲਤ ਕੰਮ ਡੇ ਜੇ ਕਰਦੇ। ਨਾ ਨਾ, ਇਹ ਗਲਤ ਕਰਨ ਦੇ ਭਾਜੀ ਤੁਸੀਂ। ਤੁਸੀਂ ਇੱਕ ਕਾਤਲ ਨੂੰ ਵੇਖੋ, ਤੁਸੀਂ ਇਹਦਾ ਭੋਗ ਪਾਉਣ ਡੇ ਜੇ ਵੇਖੋ। ਉਹ ਅੱਗੇ ਆਓ ਰਣਜੀਤ। ਨਹੀਂ ਭਾਜੀ, ਤੁਸੀਂ ਇਹ ਗਲਤ ਕਰਦੇ। ਨਾ ਨਾ ਨਾ, ਇਹ ਨਹੀਂ ਗੱਲ। ਪੁਲਿਸ ਫਿਰ ਕਾਤਲਾਂ ਦੀ ਹਮਾਇਤੀ ਹੋਣ ਦੀ, ਪੁਲਿਸ ਕਾਤਲਾਂ ਦੀ ਹਮਾਇਤੀ ਹੋਣ ਦੀ ਪੁਲਿਸ ਫਿਰ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਬਾਬਾ ਚਰਨ ਸਿੰਘ ਜੀ ਅਮਰ ਰਹੇ, ਬਾਬਾ ਚਰਨ ਸਿੰਘ ਜੀ ਅਮਰ ਰਹੇ, ਬਾਬਾ ਚਰਨ ਸਿੰਘ ਜੀ ਅਮਰ ਰਹੇ।
ਭੋਗ ਨਹੀਂ ਪੈਣ ਦਿਆਂਗੇ,
ਨਿੱਕੇ ਨਿੱਕੇ ਬੱਚੇ ਮਾਰੇ ਖੋ ਖੋ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ।
ਤੁਹਾਡਾ ਨਾਂ ਵੀ ਸਹੀ ਹੈ, ਪਰ ਆਪਾਂ ਨੂੰ ਮਾਸਾ ਨਹੀਂ ਅਫਸੋਸ ਆਇਆ ਵੀ ਉਹਨਾਂ ਨੇ ਕੀ ਕੀਤਾ
ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਕੰਜਰ ਨੇ।
ਅਸੀਂ ਸਿੰਘ ਨਹੀਂ ਗਏ ਅਸੀਂ ਸਿੱਖਾਂ ਦੀ ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਹੈਂ? ਕੋਈ ਨਹੀਂ ਸਿੱਖ। ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ।
ਆਪਾਂ ਨੂੰ ਕੀ, ਸਾਡਾ ਜ਼ਮੀਰ ਮਰਿਆ ਵਾ? ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗਏ।
ਦੁਸ਼ਟਾਂ ਦਾ ਭੋਗ ਪਾਉਂਦੇ ਤੁਸੀਂ ਪੁੱਛਣਾ ਦੇ ਸ਼ਰਮ ਦੇ ਹੁਣ ਗਲਤੀ ਨਹੀਂ ਆਉਂਦੀ। ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ।
ਕਰੋ ਭੋਰਾ
ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੁਹਾਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ। ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਕਿੰਨੇ ਅਰਦਾਸ ਕੀਤੀ ਆ। ਫਿਰ ਖਾਲਸਾ ਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ, ਕਾਤਲੇ ਪਾਇਆ ਤੁਸੀਂ ਬੜਾ ਲਮਕਾ
ਫਿਰ ਵੀ ਆਪਾਂ ਚੁੱਪ ਕੇ ਬੈਠੇ ਆ।
ਇਹ ਬੁੱਚੜਾਂ ਨੂੰ ਪੈਂਦੇ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਖੋਹ ਖੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਫਿਰਦੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਖੋਹ ਕੇ ਬੁੱਚੜ ਨੇ ਭੋਗ ਪਾਉਂਦਾ ਤੁਸੀਂ ਇਹਦੇ। ਇਹ ਨੱਪੋ ਨੂੰ ਮੁਸਲਮਾਨ ਆ ਇਹਦੇ। ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੁੱਚੜ ਸੂਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੁੱਚੜ ਸੂਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਾਇਦਾ ਨਹੀਂ ਹੈ ਤੁਹਾਡੇ ਕੋਈ ਜ਼ਿੰਦਗੀ ਦਾ,
ਬੁੱਚੜ ਸੂਬਾ ਮੁਰਦਾਬਾਦ।
ਕੋਈ ਫਾਇਦਾ ਨਹੀਂ ਤੁਹਾਡੇ।
ਸਿੱਖਾਂ ਦਾ ਕਾਤਲ ਮੁਰਦਾਬਾਦ।
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਹੋਗੇ ਚੌਦਾਂ ਚੌਦਾਂ ਸਾਲਾਂ ਦੇ। ਭੁੱਲ ਗਏ ਨੇ, ਭੁੱਲ ਗਏ ਨੇ, ਸਾਰਾ ਕੁਝ ਭੁੱਲ ਗਏ ਨੇ, ਭੁੱਲ ਗਏ, ਸਾਰਾ ਕੁਝ ਭੁੱਲੇ ਪਏ ਨੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਡਿਆ ਤੁਹਾਡਾ ਪੁਲਿਸ ਵਾਲਾ। ਖੁਦ ਪੁਲਿਸ ਵਾਲੇ ਦੀ ਸਟੇਟਮੈਂਟ ਆ ਵੀ ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ ਨੇ। ਇਹਦਾ ਭੋ
ਤੁਹਾਡੇ ਨਿਆਣੇ ਤੁਹਾਨੂੰ
ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਬੁੱਟਰ ਕਾਤਲ ਅਫਸਰ ਮੁਰਦਾਬਾਦ,
ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ, ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਖਾਲਸਾ ਜੀ, ਕਿੱਧਰ ਆਏ, ਕੀ ਗੱਲ ਪਤਾ ਜੀ?
ਬਾਬਾ ਚਰਨ ਸਿੰਘ ਕਾਰ ਸੇਵਾ। ਆ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ।
ਖਾਲਸਾ ਜਿੰਦਾਬਾਦ, ਖਾਲਸਾ ਜਿੰਦਾਬਾਦ।
ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਕੋਈ ਨਹੀਂ, ਦੱਸੋ ਤੁਸੀਂ ਦੱਸੋ ਸਹੀ ਅਸੀਂ ਕੀਤਾ ਕੀ ਆ?
ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ।
ਸਾਨੂੰ ਦੱਸੋ ਸਹੀ ਅਸੀਂ ਕੀਤਾ ਕੀ ਆ? ਦੱਸੋ ਕੀਤਾ ਕੀ ਆ? ਯਾਰ ਪ੍ਰਦਰਸ਼ਨ ਵੀ ਕਰ ਸਕਦੇ ਸਰ।
ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ।
ਅਸੀਂ ਕੋਈ ਵਾਇਲੈਂਸ ਕਰ ਰਹੇ ਹਾਂ?
ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਵੀ ਸ਼ਹੀਦ ਵੀ ਸ਼ਹੀਦ ਕਰ ਦਿੱਤਾ ਸੀ।
ਸਾਡਾ ਹੱਕ ਨਹੀਂ ਹੈਗਾ ਪ੍ਰਦਰਸ਼ਨ ਕਰਨ ਦਾ? ਤੇ ਫਿਰ ਆਪਾਂ ਗੱਲ ਵੀ ਕਰ ਸਕਦੇ ਹਾਂ। ਆ ਨਾ ਕਰੋ ਯਾਰ, ਹਟ ਜਾਓ ਮੇਰਾ ਵੀ ਹਟ ਜਾਓ।
ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ
ਹਟ ਜੀ, ਆਪਾਂ ਇਹ ਕੰਮ ਨਾ ਕਰੀਏ। ਖੜੇ
ਤੁਸੀਂ ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ?
ਸਾਹਿਬ ਦਾ ਜਿਹੜੇ ਅਹ, ਭਾਈ ਗੁਰਦੇਵ ਸਿੰਘ ਕਾਉਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਆ ਉਹ ਕੀਤਾ ਆ।
ਆਇਓ, ਗੱਡੀ ਅੰਦਰ ਸਾਡੇ ਕੋਲ ਬਾਹਰ ਆ ਬਾਹਰ ਬਾਹਰ।
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ
ਹਾਂ, ਗੱਲ ਕਰੋ, ਕੋਈ ਨਹੀਂ। ਸਿੰਘ ਨਹੀਂ ਸਾਡਾ
ਬਾਬਾ ਚਰਨ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਬਾਬਾ ਚਰਨ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿੱਥੇ ਕਿੱਥੇ ਪੈ ਰਿਹਾ ਸੀ ਜੀ ਭੋਗ ਜੀ?
ਦੇਖੋ, ਅੰਮ੍ਰਿਤਸਰ ਦੇ ਵਿੱਚ ਇਹ ਬੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਨੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਰ ਰਹੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ।